ਚੌਦਾਂ ਮਾਡਲ ਆ ਬਾਈ, ਕਿਰਲੋਸਕਰ ਇੰਜਨ ਚ ਚੌਦਾਂ ਮਾਡਲ ਹੈ।
ਠੀਕ ਹੈ ਜੀ।
ਆਹ ਇੱਥੇ ਦਿਖਾ ਵੀ ਦਿਓ, ਆਹ ਕਿਰਲੋਸਕਰ ਦੀ ਮੋਹਰ।
ਠੀਕ ਹੈ ਜੀ।
ਇਹ ਚੌਦਾਂ ਮਾਡਲ ਆ ਬਾਈ।
ਹਾਂਜੀ।
ਪਿਛਲੇ ਟਾਇਰ ਰੇਡੀ ਵਾਲਾ।
ਹਾਂਜੀ।
ਅੱਸੀ ਨੱਬੇ ਪੈਸੇ, ਅਗਲੇ ਵੀ ਨੱਬੇ ਪੈਸੇ ਆ।
ਠੀਕ ਹੈ ਜੀ।
ਹਾਂ, ਇੰਜਨ ਗੇਅਰ ਤਾਂ ਪੂਰਾ ਓਕੇ ਆ, ਸਾਰਾ ਜੈਨੂਅਨ ਆ ਟਰੈਕਟਰ, ਕਿਤੇ ਚਾਬੀ ਨਹੀਂ ਲੱਗੀ ਟਰੈਕਟਰ ਦੇ ਬਾਈ। ਇੱਕੀ ਮਾਡਲ ਨੂੰ ਹੋਣੇ ਕੀ ਇਹਨੂੰ ਸਾਰਾ ਹਜ਼ਾਰ ਘੰਟਾ ਚੱਲਿਆ, ਨਾਲ ਦੇ ਅੱਸੀ ਪੈਂਹਠ ਟਾਇਰ ਆ। ਇਹ ਸੋਲਾਂ ਮਾਡਲ ਆ ਬਾਈ, ਸਤਾਰਾਂ ਦੀ ਆਰਸੀ ਇਹਦੀ।
ਠੀਕ ਹੈ ਜੀ।
ਹਾਂ, ਟਰੈਕਟਰ ਪੂਰਾ ਚੰਗਾ, ਟਾਇਰ ਇਹਦੇ ਪਿਛਲੇ ਜਮਾਂ ਨਵੇਂ, ਅਗਲੇ ਨਾਲ ਦੇ ਅੱਧੇ ਆ। ਇੰਜਨ ਗੇਅਰ ਦਾ ਆਪਣਾ ਟਰੈਕਟਰ ਸਾਰੇ ਓਕੇ ਹੁੰਦੇ ਆ।
ਇੰਜਨ ਗੇਅਰ ਦੇ ਓਕੇ ਹੁੰਦੇ ਆ।
ਹੁੰਦੇ। ਇਹ ਸੁਪਰ ਆ ਗਿਆ ਜੀ, ਪੂਰਾ ਚੰਗਾ ਟਰੈਕਟਰ ਆ, ਦੁਬਾਰੇ ਦੇ ਅੱਸੀ ਪੈਂਹਠ ਟਾਇਰ ਆ।
ਠੀਕ ਹੈ ਜੀ।
ਬਠਿੰਡਾ ਨੰਬਰ ਆ, ਫਸਟ ਓਨਰ ਆ, ਨਗਦ ਕੈਸ਼ ਦਾ। ਇਹ ਪਲੱਸ ਵਾਲਾ ਆ ਗਿਆ ਜੀ, ਪਚਵੰਜਾ ਐਚਪੀ ਵਾਲਾ, ਇਹਦੇ ਵੀ ਟਾਇਰ ਅੱਸੀ ਪੈਸੇ ਆ ਦੁਬਾਰੇ ਦੇ, ਇੰਜਨ ਗੇਅਰ ਦਾ ਪੂਰਾ ਓਕੇ ਆ। ਇਹ ਇੱਕੀ ਮਾਡਲ ਹੈ ਜੀ।
ਹਾਂਜੀ।
ਨਾਲ ਦੇ ਟਾਇਰ ਅੱਸੀ ਪੈਸੇ ਆ, ਟਰੈਕਟਰ ਪੂਰਾ ਚੰਗਾ।
ਸਤਿ ਸ੍ਰੀ ਅਕਾਲ ਮਿੱਤਰੋ, ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚੇ ਸੀ, ਜਿੱਥੇ ਬਾਈ ਹਰਮਨ ਜੁੜੇ ਆਪਣੇ ਨਾਲ। ਹੋਰ ਕੀ ਹਾਲ ਹਰਮਨ?
ਠੀਕ ਆ ਬਾਈ, ਵਧੀਆ।
ਘੈਂਟ ਹੈ?
ਪੂਰੇ ਘੈਂਟ।
ਤੇ ਕਿੰਨੇ ਕੁ ਟਰੈਕਟਰ ਨੇ ਹਰਮਨ?
ਟਰੈਕਟਰ ਹੈਗੇ ਆਪਣੇ ਕੋਲ ਚੌਦਾਂ ਪੰਦਰਾਂ ਚ।
ਚੌਦਾਂ ਪੰਦਰਾਂ। ਕੰਡੀਸ਼ਨਾਂ ਦੇ?
ਕੰਡੀਸ਼ਨਾਂ ਦੇ ਪੂਰੇ ਚੰਗੇ, ਉੱਚਾ ਮਾਡਲ ਹੁੰਦੇ ਆਪਣੇ ਕੋਲ।
ਉੱਚਾ ਮਾਡਲ ਹੁੰਦੇ ਆ।
ਹਾਂ, ਦਸ ਤੋਂ ਪਲੱਸ ਵਾਲੇ ਹੁੰਦੇ ਜ਼ਿਆਦਾਤਰ।
ਠੀਕ ਹੈ। ਪੰਜਾਬ ਨੰਬਰ ਕਿਹੜਾ ਹਰਿਆਣਾ?
ਪੰਜਾਬ ਵੀ ਹੈਗਾ ਤਿੰਨ ਚਾਰ, ਬਾਕੀ ਹਰਿਆਣਾ ਸੱਤ ਅੱਠ।
ਠੀਕ ਹੈ। ਤੇ ਹੁਣ ਆਪਾਂ ਅੱਠ ਸੌ ਪਚਵੰਜਾ ਤੋਂ ਸਟਾਰਟ ਕਰਦੇ ਹਾਂ।
ਹਰਿਆਣਾ ਨੰਬਰ ਦੀ ਐਨਓਸੀ ਦੇ ਦਾਂਗੇ ਆਪਾਂ।
ਹਾਂਜੀ।
ਹਾਂ, ਬਾਕੀ ਆਪਣੇ ਕੋਲੇ ਲੋਕਲ ਸਰਸੇ ਦਾ ਨੰਬਰ ਹੀ ਹੁੰਦੇ ਜ਼ਿਆਦਾਤਰ ਟਰੈਕਟਰ, ਦੂਰ ਦਾ ਨੰਬਰ ਨਹੀਂ ਹੁੰਦੇ। ਸਰਸਾ ਆਪਣੇ ਤੋਂ ਸਾਰਾ ਸੱਠ ਕਿਲੋਮੀਟਰ।
ਠੀਕ ਹੈ ਜੀ। ਤੇ ਹੁਣ ਅੱਠ ਸੌ ਪਚਵੰਜਾ ਤੋਂ ਸਟਾਰਟ ਕਰਦੇ ਹਾਂ ਰਿਵਰਸ ਵੀਡੀਓ।
ਚੌਦਾਂ ਮਾਡਲ ਆ ਬਾਈ, ਕਿਰਲੋਸਕਰ ਇੰਜਨ ਚ ਚੌਦਾਂ ਮਾਡਲ ਹੈ।
ਠੀਕ ਹੈ ਜੀ।
ਆਹ ਇੱਥੇ ਦਿਖਾ ਵੀ ਦਿਓ, ਆਹ ਕਿਰਲੋਸਕਰ ਦੀ ਮੋਹਰ।
ਠੀਕ ਹੈ ਜੀ।
ਪੂਰਾ ਚੰਗਾ ਟਰੈਕਟਰ ਆ।
ਠੀਕ ਹੈ। ਟਾਇਰਾਂ ਦੀ ਕੰਡੀਸ਼ਨ?
ਟਾਇਰ ਦੁਬਾਰੇ ਦੇ ਅੱਸੀ ਪੈਸੇ ਆ ਬਾਈ।
ਦੁਬਾਰੇ ਦੇ ਅੱਸੀ ਪੈਸੇ। ਤੇ ਰੰਗ ਪੇਂਟ ਦਾ?
ਸਾਰਾ ਜੈਨੂਅਨ ਆ ਬਾਈ ਜਮਾ।
ਰੰਗ ਪੇਂਟ ਦਾ ਸਾਰਾ ਰੇਨ ਵਾਲਾ, ਕੱਲੇ ਬੈਂਪਰ ਨੂੰ ਛੱਡ ਕੇ।
ਹਾਂ,
ਕੱਲੇ ਬੈਂਪਰ ਨੂੰ ਛੱਡ ਕੇ ਸਾਰਾ ਰੇਨ ਵਾਲਾ।
ਕਿਰਲੋਸਕਰ ਇੰਜਨ ਦਾ।
ਕਿਰਲੋਸਕਰ ਇੰਜਨ ਦਾ, ਡਬਲ ਡਿਸਟ੍ਰੀਬਿਊਟਰ, ਓਕੇ ਆਕੇ ਵਾਲੀਆਂ ਚਿੱਟਾਂ ਹਜੇ ਉੱਪਰ ਨੇ ਬਾਈ, ਤੇ ਸੈਂਪਲ ਕੱਪੜੇ ਵਾਲੀ ਛਤਰੀ। ਮਾਡਲ ਤੇਤੀ ਸੌ ਘੰਟਾ ਚੱਲੇ, ਚੌਦਾਂ ਮਾਡਲ ਹੈ।
ਤੇਤੀ ਸੌ ਘੰਟਾ ਚੱਲਿਆ, ਚੌਦਾਂ ਮਾਡਲ ਆ।
ਰੇਟ ਕੀ ਹੈ?
ਰੇਟ ਇਹ ਦੇ ਦਾਂਗੇ ਆਪਾਂ ਬਾਈ ਚਾਰ ਲੱਖ ਅਠਾਨਵੇਂ ਆ ਰੇਟ, ਆਪਾਂ ਚਾਰ ਪਚੱਤਰ ਦਾ ਦੇਣਾ ਬਸ।
ਚਾਰ ਪਚੱਤਰ ਦਾ ਦੇਣਾ।
ਹਾਂ, ਬਾਕੀ ਮੌਕੇ ਤੇ ਮਾੜਾ ਮੋਟਾ ਕਰ ਦਾਂਗੇ।
ਬਾਕੀ ਮੌਕੇ ਤੇ ਮਾਨਤਾਨ ਹੋ ਜੂ ਮਿੱਤਰੋ। ਵੀ ਮਿੱਤਰੋ ਮੂਰੇ ਸੱਤੀ ਤੀਹ ਆ ਗਿਆ ਨਿਊ ਹਾਲੈਂਡ ਸੁਪਰ। ਦੱਸੀ ਬਾਈ।
ਇਹ ਚੌਦਾਂ ਮਾਡਲ ਆ ਬਾਈ।
ਹਾਂਜੀ।
ਪਿਛਲੇ ਟਾਇਰ ਰੇਡੀ ਵਾਲਾ।
ਹਾਂਜੀ।
ਅੱਸੀ ਨੱਬੇ ਪੈਸੇ, ਅਗਲੇ ਵੀ ਨੱਬੇ ਪੈਸੇ ਆ।
ਠੀਕ ਹੈ ਜੀ।
ਹਾਂ, ਇੰਜਨ ਗੇਅਰ ਤਾਂ ਪੂਰਾ ਓਕੇ ਆ, ਸਾਰਾ ਜੈਨੂਅਨ ਆ ਟਰੈਕਟਰ, ਕਿਤੇ ਚਾਬੀ ਨਹੀਂ ਲੱਗੀ ਟਰੈਕਟਰ ਦੇ।
ਠੀਕ ਹੈ। ਤੇ ਟਰੈਕਟਰ ਸਾਰਾ ਰੰਗ ਪੇਂਟ ਦਾ ਵੀ ਰੇਨ ਵਾਲਾ?
ਪੂਰਾ ਜੈਨੂਅਨ ਆ ਸਾਰਾ।
ਪੂਰਾ ਜੈਨੂਅਨ ਹੈ ਮਿੱਤਰੋ। ਇੰਜਨ ਗੇਅਰ ਦੀ ਤੁਸੀਂ ਬਾਹ ਕੇ ਤਸੱਲੀ ਕਰ ਸਕਦੇ ਹੋ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਕਨੋਪੀ ਵਗੈਰਾ ਲੱਗੀ ਹੋਈ ਹੈ। ਮਾਡਲ ਇਹ ਕਿੰਨੇ ਆ ਗਿਆ ਸੀ? ਚੌਦਾਂ।
ਚੌਦਾਂ ਮਾਡਲ ਆ।
ਰੇਟ?
ਚਾਰ ਪਚੱਤਰ ਡਿਮਾਂਡ ਆਪਣੀ, ਸਾਢੇ ਚਾਰ ਦਾ ਦੇ ਦਾਂਗੇ, ਬਾਕੀ ਮੌਕੇ ਤੇ ਕਰ ਲਾਂਗੇ ਮਾੜਾ।
ਸਾਢੇ ਚਾਰ ਦਾ ਮਿੱਤਰੋ ਇਹ ਟਰੈਕਟਰ ਬਣੂ, ਬਾਕੀ ਮੌਕੇ ਤੇ ਹੋ ਜਾਊਗਾ। ਮੂਰੇ ਆ ਗਿਆ ਤਰਵੰਜਾ ਦਸ ਗੇਅਰ ਪ੍ਰੋ ਵੀਹ ਸੋਲਾਂ। ਦੱਸੀ ਬਾਈ।
ਇਹ ਤਰਵੰਜਾ ਦਾ ਇੱਕੀ ਮਾਡਲ ਆ ਬਾਈ।
ਹਾਂਜੀ।
ਹਾਂ, ਟਰੈਕਟਰ ਪੂਰਾ ਚੰਗਾ, ਟੌਪ ਮਾਡਲ ਆ, ਗੇਅਰ ਪ੍ਰੋ ਚਾਰ ਸਪੀਡ ਆ ਗਿਆ ਇਹ।
ਠੀਕ ਹੈ ਜੀ।
ਹਾਂਜੀ।
ਤੇ ਰੰਗ ਪੇਂਟ ਦਾ ਵੀ ਰੇਨ ਵਾਲਾ?
ਜਮਾ ਜੈਨੂਅਨ ਆ ਬਾਈ, ਇੱਕੀ ਮਾਡਲ ਨੂੰ ਹੋਣੇ ਕੀ ਇਹਨੂੰ ਸਾਰਾ ਹਜ਼ਾਰ ਘੰਟਾ ਚੱਲਿਆ, ਨਾਲ ਦੇ ਅੱਸੀ ਪੈਂਹਠ ਟਾਇਰ ਆ।
ਨਾਲ ਦੇ ਅੱਸੀ ਪੈਸੇ ਟਾਇਰ ਨੇ।
ਹਾਂ।
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਸਿੰਘ ਦੀ ਘੋੜੀ ਵਰਗਾ ਟਰੈਕਟਰ ਹੈ ਤੇ ਚੰਗਾ ਟਰੈਕਟਰ ਹੈ। ਮਾਡਲ ਇੱਕੀ ਹੈ ਤੇ ਰੇਟ ਕਿੰਨਾ ਕਰੀ ਖਣਾ ਹੈ?
ਇਹਦਾ ਸੱਤ ਪਚੱਤਰ ਆ ਜੀ, ਸਾਢੇ ਸੱਤ ਦਾ ਇਹ ਦੇ ਦਾਂਗੇ। ਬਾਕੀ ਮੌਕੇ ਤੇ ਮਾੜਾ ਮੋਟਾ ਮਾਨਤਾਨ ਆਪਾਂ ਕਰ ਹੀ ਦੇਣਾ ਸਾਰੇ।
ਸਾਢੇ ਸੱਤ। ਮੌਕੇ ਤੇ ਮਾਨਤਾਨ ਹੋਰ ਵੀ ਹੋ ਜੂ, ਸਾਢੇ ਸੱਤ ਦਾ ਮਿੱਤਰੋ।
ਕਿਸੇ ਚੋਂ ਵੱਧ ਵੀ ਹੋ ਜੂ, ਕਿਸੇ ਚੋਂ ਘੱਟ ਵੀ ਹੋ ਜੂ, ਉਹ ਮੌਕੇ ਤੇ ਡਿਪੈਂਡ ਕਰਦਾ।
ਠੀਕ ਹੈ, ਮੌਕੇ ਦੀ ਗੱਲ ਆ, ਉਹ ਤਾਂ ਟੇਬਲ ਤੇ ਗੱਲ ਹੋਊ।
ਹਾਂ ਹਾਂ।
ਮੂਹਰੇ ਆ ਗਿਆ ਅੱਠ ਸੌ ਪਚਵੰਜਾ, ਰਿਵਰਸ ਵੀਡੀਓ ਦੱਸੀ ਬਾਈ।
ਇਹ ਸੋਲਾਂ ਮਾਡਲ ਆ ਬਾਈ, ਸਤਾਰਾਂ ਦੀ ਆਰਸੀ ਇਹਦੀ।
ਹਾਂਜੀ, ਠੀਕ ਹੈ ਜੀ,
ਹਾਂ, ਟਰੈਕਟਰ ਪੂਰਾ ਚੰਗਾ, ਟਾਇਰ ਇਹਦੇ ਪਿਛਲੇ ਜਮਾਂ ਨਵੇਂ, ਅਗਲੇ ਨਾਲ ਦੇ ਅੱਧੇ ਆ।
ਠੀਕ ਹੈ ਜੀ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਰੰਗ ਪੇਂਟ ਦਾ ਕਿੰਨਾ ਕੁ ਰੇਂਜ ਨਾਲ ਹੈ?
ਰੰਗ ਦਾ ਬਾਈ ਜ਼ਿਆਦਾਤਰ ਤਾਂ ਜੈਨੂਅਨ ਹੀ ਆ, ਮਾੜਾ ਮੋਟਾ ਥੱਲੇ ਹਿੱਸੇ ਵਗੈਰਾ ਦੀ ਟੱਚਿੰਗ ਹੋਈ ਆ ਮੂਹਰਲੇ ਦੀ ਜਿਵੇਂ।
ਹਾਂਜੀ, ਹਿੱਸੇ ਵਗੈਰਾ ਦੀ।
ਹਾਂ,
ਠੀਕ ਹੈ, ਡਬਲ ਡਿਸਟ੍ਰੀਬਿਊਟਰ ਚ ਆ ਗਿਆ ਤੇ ਮਾਡਲ ਆ ਗਿਆ ਇਹ ਸੋਲਾਂ ਬਟੇ ਸਤਾਰਾਂ ਤੇ ਰੇਟ ਹਾਂਜੀ ਚਾਰ ਪਚੱਤਰ ਦਾ।
ਇਹ ਸੋਲਾਂ ਜੀ। ਹਾਂ, ਇਹਦਾ ਚਾਰ ਅਠਾਨਵੇਂ ਰੇਟ ਆ, ਚਾਰ ਪਚੱਤਰ ਦਾ ਛੱਡ ਦਾਂਗੇ। ਹਾਂ, ਮੌਕੇ ਤੇ ਮਾਨਤਾਨ ਕਿਸੇ ਚੋਂ ਵੱਧ ਵੀ ਹੋ ਜੂ, ਘੱਟ ਵੀ, ਉਹ ਤੁਹਾਨੂੰ ਦੱਸਿਆ ਹੀ ਆ ਪਹਿਲਾਂ।
ਬਾਕੀ ਮੌਕੇ ਤੇ ਮਿੱਤਰੋ ਹੋਰ ਵੀ ਮਾਨਤਾਨ ਹੋ ਜੂ। ਠੀਕ ਹੈ, ਮੂਹਰੇ ਆ ਗਿਆ ਤਰਵੰਜਾ ਜ਼ੀਰੋ ਪੰਜ।
ਤਰਵੰਜਾ ਜ਼ੀਰੋ ਪੰਜ ਆ ਜੀ, ਇਹ ਅਠਾਰਾਂ ਮਾਡਲ।
ਹਾਂ ਠੀਕ ਹੈ ਜੀ, ਦੱਸਿਓ ਇੰਜਨ।
ਇਹ ਅਠਾਰਾਂ ਮਾਡਲ, ਨਾਲ ਦੇ ਟਾਇਰ ਆ ਜੀ ਇਹਦੇ।
ਠੀਕ ਹੈ ਜੀ,
ਹਾਂ, ਇੰਜਨ ਗੇਅਰ ਦਾ ਆਪਣਾ ਟਰੈਕਟਰ ਸਾਰੇ ਓਕੇ ਹੁੰਦੇ ਆ, ਓਕੇ ਹੁੰਦੇ ਜੀ।
ਇੰਜਨ ਗੇਅਰ ਦੇ ਓਕੇ ਹੁੰਦੇ ਆ। ਠੀਕ ਹੈ, ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਪੂਰਾ ਸੋਹਣਾ ਟਰੈਕਟਰ ਪਿਆ। ਅਠਾਰਾਂ ਮਾਡਲ ਦਾ ਰੇਟ ਕਿੰਨਾ ਆ ਗਿਆ?
ਇਹਦਾ ਪੰਜ ਪੰਦਰਾਂ ਜੀ, ਨਾਲ ਦੇ ਟਾਇਰ ਅੱਸੀ ਪੈਸੇ ਇਹਦੇ।
ਹਾਂਜੀ, ਪੰਜ ਪੰਦਰਾਂ ਡਿਮਾਂਡ ਹੈ।
ਹਾਂਜੀ ਹਾਂ, ਪੰਜ ਪੰਦਰਾਂ ਡਿਮਾਂਡ ਆ, ਦੇਣਾ ਆਪਾਂ ਚਾਰ ਅੱਸੀ ਦਾ ਦੇ ਦਾਂਗੇ।
ਦੇਣਾ ਕਿੰਨੇ ਦਾ? ਚਾਰ ਅੱਸੀ ਦਾ ਮਿੱਤਰੋ ਬਣੂ। ਸੈਂਪਲ ਕੱਪੜੇ ਵਾਲੀ ਛਤਰੀ ਆ ਗਈ, ਪੂਰਾ ਚੰਗਾ ਟਰੈਕਟਰ ਹੈ। ਤੇ ਮੂਹਰੇ ਆ ਗਿਆ ਸੱਤੀ ਤੀਹ ਸੁਪਰ, ਦੱਸਿਓ ਜੀ।
ਇਹ ਸੁਪਰ ਆ ਗਿਆ ਜੀ, ਪੂਰਾ ਚੰਗਾ ਟਰੈਕਟਰ ਆ, ਦੁਬਾਰੇ ਦੇ ਅੱਸੀ ਪੈਸੇ ਟਾਇਰ ਆ, ਬਠਿੰਡਾ ਨੰਬਰ ਆ, ਫਸਟ ਓਨਰ ਆ, ਨਗਦ ਕੈਸ਼ ਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ, ਨਗਦ ਕੈਸ਼ ਦਾ।
ਹਾਂ, ਸਰਕਾਰੀ ਪਲੇਟਾਂ ਪਲੂਟਾਂ ਲੱਗੀਆਂ ਹੋਈਆਂ ਸਾਰੀਆਂ।
ਸੈਂਪਲ ਕੱਪੜੇ ਵਾਲੀ ਛਤਰੀ ਆ ਗਈ, ਪਲੇਟਾਂ ਪਲੂਟਾਂ ਸਰਕਾਰੀ ਲੱਗੀਆਂ ਨੇ ਮਿੱਤਰੋ, ਮੂਹਰੇ ਲਾਈਟਾਂ ਵੀ ਵੱਡੀਆਂ ਲੱਗੀਆਂ ਹੋਈਆਂ ਨੇ, ਇੰਜਨ ਗੇਅਰ ਦਾ ਵੀ ਓਕੇ ਹੈ,
ਉਹ ਬਾਈ ਕੋਈ ਟਰੈਕਟਰ 'ਚ ਆਪਣੇ ਕਿਸੇ 'ਚ ਕਮੀ ਨਹੀਂ ਮਿਲੂਗੀ।
ਕਮੀ ਨਹੀਂ ਮਿਲੂ।
ਹਾਂ ਹਾਂ,
ਬਾਹ ਕੇ ਤਸੱਲੀ ਕਰਕੇ ਲੈ ਜਾਓ, ਡਬਲ ਡਿਸਟ੍ਰੀਬਿਊਟਰ 'ਚ। ਤੇ ਮਾਡਲ ਇਹ ਬਾਰਾਂ ਬਟੇ ਤੇਰਾਂ, ਰੇਟ
ਇਹ ਬਾਰਾਂ ਬਟੇ ਤੇਰਾਂ ਜੀ, ਚਾਰ ਪਚਾਸੀ ਡਿਮਾਂਡ ਹੈ ਇਹਦੀ, ਆਪਾਂ ਇਹ ਦੇ ਦਾਂਗੇ ਸਾਢੇ ਚਾਰ ਦਾ।
ਸਾਢੇ ਚਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਪੂਰਾ ਘੈਂਟ ਹੈ। ਮੂਹਰੇ ਆ ਗਿਆ ਸੱਤੀ ਤੀਹ ਪਲੱਸ ਵਾਲਾ।
ਇਹ ਪਲੱਸ ਵਾਲਾ ਆ ਗਿਆ ਜੀ, ਪਚਵੰਜਾ ਐਚ ਪੀ ਵਾਲਾ, ਇਹਦੇ ਵੀ ਟਾਇਰ ਅੱਸੀ ਪਏ ਆ ਦੁਬਾਰੇ ਦੇ, ਇੰਜਨ ਗੇਅਰ ਦਾ ਪੂਰਾ ਓਕੇ ਆ।
ਹਾਂਜੀ ਹਾਂਜੀ ਹਾਂਜੀ, ਇੰਜਨ ਗੇਅਰ ਦਾ ਓਕੇ ਹੈ।
ਹਾਂ
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਰੰਗ ਪੇਂਟ ਦਾ ਵੀ ਰੇਨ ਨਾਲ ਹੈ, ਰੰਗ ਪੇਂਟ ਦਾ ਵੀ ਰੇਨ ਨਾਲ ਹੈ।
ਹਾਂਜੀ,
ਟਰੈਕਟਰ ਚੰਗਾ ਟਰੈਕਟਰ ਦੇਖ ਸਕਦੇ ਹੋ ਤੁਸੀਂ ਬਈ। ਤੇ ਮਾਡਲ ਕਿੰਨੇ ਸੀ?
ਇਹ ਅੱਠ ਮਾਡਲ ਆ ਜੀ, ਤਿੰਨ ਪੈਂਤੀ ਡਿਮਾਂਡ ਆ, ਇਹ ਦੇ ਦਾਂਗੇ ਆਪਾਂ ਤਿੰਨ ਪੰਦਰਾਂ ਦਾ।
ਤਿੰਨ ਪੰਦਰਾਂ ਦਾ। ਤਿੰਨ ਪੰਦਰਾਂ ਪਾਵਰ ਸਟੀਅਰਿੰਗ ਹੈ ਕੰਪਨੀ ਵੱਲੋਂ ਮਿੱਤਰੋ, ਤਿੰਨ ਪੰਦਰਾਂ ਦਾ ਬਣੂਗਾ, ਬਾਕੀ ਮੌਕੇ ਤੇ ਹੋਰ ਹੋ ਜੂ।
ਪਾਵਰ ਸਟੀਅਰਿੰਗ ਆ, ਜੈਨੂਅਨ ਕੰਪਨੀ ਵੱਲੋਂ ਇਹ।
ਮੂਹਰੇ ਪੰਜਾਹ ਦਾ ਆ ਗਿਆ ਸੋਨਾਲੀਕਾ ਬਵੰਜਾ, ਦੱਸਿਓ ਜੀ।
ਇਹ ਇੱਕੀ ਮਾਡਲ ਹੈ ਜੀ, ਨਾਲ ਦੇ ਟਾਇਰ ਅੱਸੀ ਪੈਸੇ ਆ, ਟਰੈਕਟਰ ਪੂਰਾ ਚੰਗਾ।
ਹਾਂਜੀ, ਠੀਕ ਹੈ ਜੀ, ਸੈਂਪਲ ਐਚ ਆਰ ਨੰਬਰ ਐਨ ਓ ਸੀ ਮਿਲ।
ਹਾਂ, ਐਚ ਆਰ ਨੰਬਰ ਆ, ਐਨ ਓ ਸੀ ਮਿਲ ਜੂਗੀ। ਹਾਂ, ਤੇਰਾਂ ਚੌਦਾਂ ਸੌ ਘੰਟਾ ਚੱਲੇ ਸਾਰਾ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਪੂਰਾ ਚੰਗਾ ਟਰੈਕਟਰ। ਤੇ ਰੇਟ ਕਿੰਨਾ ਇੱਕੀ ਮਾਡਲ ਦਾ?
ਇਹ ਚਾਰ ਪਚਾਨਵੇਂ ਡਿਮਾਂਡ ਆ, ਚਾਰ ਪਚੱਤਰ ਦਾ ਛੱਡ ਦਾਂਗੇ।
ਚਾਰ ਲੱਖ ਪਚੱਤਰ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਘੈਂਟ ਪਿਆ ਪੂਰਾ ਟਰੈਕਟਰ। ਮੂਹਰੇ ਆ ਗਿਆ ਪੰਜਾਹ ਦਾ ਸੋਨਾਲੀਕਾ ਫੇਰ ਜੀ।
ਸੋਨਾਲੀਕਾ ਇਹ ਚਾਰ ਸਿਲੰਡਰ ਆ ਜੀ, ਗਿਆਰਾਂ ਮਾਡਲ ਆ, ਬੀਕੇਟੀ ਦੇ ਟਾਇਰ ਇਹਦੇ ਪਚੱਤਰ ਪੈਸੇ ਆ ਦੁਬਾਰੇ ਦੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਇੰਜਨ ਗੇਅਰ ਤਾਂ ਚੰਗਾ ਜੀ ਪੂਰਾ।
ਇੰਜਨ ਗੇਅਰ ਦਾ, ਇੰਜਨ ਗੇਅਰ ਦਾ ਪੂਰਾ ਚੰਗਾ ਹੈ।
ਹਾਂ, ਨਹੀਂ, ਡਿਸਟ੍ਰੀਬਿਊਟਰ ਇਹ ਸਿੰਗਲ ਹੀ ਹੁੰਦਾ ਜੀ।
ਡਬਲ ਡਿਸਟ੍ਰੀਬਿਊਟਰ ਚ ਹੈ ਹਨਾ? ਸਿੰਗਲ ਹੀ ਆ ਜੀ, ਠੀਕ ਹੈ, ਸਿੰਗਲ ਡਿਸਟ੍ਰੀਬਿਊਟਰ ਚ ਆ ਗਿਆ।
ਇਹ ਚਾਰ ਸਿਲੰਡਰ ਵਾਲਾ ਆ ਗਿਆ, ਉਹ ਤਿੰਨ ਵਾਲਾ ਸੀ ਪਿਛਲਾ।
ਉਹ ਤਿੰਨ ਵਾਲਾ, ਇਹ ਚਾਰ ਵਾਲਾ ਆ ਗਿਆ, ਠੀਕ ਹੈ।
ਹਾਂ,
ਤੇ ਗਿਆਰਾਂ ਮਾਡਲ ਦਾ ਰੇਟ?
ਇਹਦੀ ਤਿੰਨ ਪੰਤਾਲੀ ਡਿਮਾਂਡ ਆ, ਦੇ ਦਾਂਗੇ ਤਿੰਨ ਵੀਹ ਦਾ। ਇਹ
ਤਿੰਨ ਵੀਹ ਦਾ ਇਹ ਟਰੈਕਟਰ ਮਿੱਤਰੋ ਬਣੂਗਾ। ਤੇ ਮੂਹਰੇ ਆ ਗਿਆ ਬਵੰਜਾ ਪੰਤਾਲੀ ਡੀ I।
ਬਵੰਜਾ ਪੰਤਾਲੀ ਮੈਸੀ ਦੀ ਆ ਗਿਆ ਜੀ।
ਹਾਂਜੀ, ਠੀਕ ਹੈ ਜੀ।
ਇਹ ਪੰਜਾਹ ਐਚ ਪੀ ਚ ਹੁੰਦਾ। ਹਾਂਜੀ, ਚੌਂ ਦੇ ਟਾਇਰਾਂ 'ਚ ਡਬਲ ਕਲੱਚ ਹੈ, ਇੰਜਨ ਗੇਅਰ ਦਾ ਪੂਰਾ ਚੰਗਾ।
ਠੀਕ ਹੈ ਜੀ। ਇੰਜਨ ਗੇਅਰ ਦਾ ਚੰਗਾ ਹੈ। ਠੀਕ
ਹਾਂ, ਪੀਵੀ ਨੰਬਰ ਆ, ਪੀਵੀ ਬਾਈ ਏ ਫਾਜ਼ਿਲਕਾ ਦਾ।
ਠੀਕ ਹੈ, ਪੀਵੀ ਬਾਈ ਫਾਜ਼ਿਲਕਾ ਦਾ ਨੰਬਰ ਹੈ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂ,
ਮਗਰਲੇ ਰੇਡੀਅਲ ਟਾਇਰ ਟਾਇਰ ਨੇ ਹਨਾ, ਅਗਲੇ ਜਮਾ ਨਵੇਂ ਨੇ।
ਰੇਡੀਅਲ ਟਾਇਰ ਹੈ ਇਹਦੇ, ਅਲਾਇੰਸ ਦੇ ਪਿਛਲੇ ਸੱਤਰ ਪਝੱਤਰ ਪਰਸੈਂਟ ਹੈ, ਅਗਲੇ ਜਮਾਂ ਨਵੇਂ ਆ।
ਤੇ ਚੌਦਾਂ ਮਾਡਲ ਦਾ ਰੇਟ?
ਇਹਦਾ ਰੇਟ ਆਪਣਾ ਦੋ ਅਠਾਨਵੇਂ, ਇਹ ਦੇ ਦਾਂਗੇ ਦੋ ਪਝੱਤਰ ਦਾ।
ਦੋ ਪਚੱਤਰ ਦਾ ਮਿੱਤਰੋ ਇਹ ਬਣੂਗਾ। ਮੂਹਰੇ ਨੌ ਹਜ਼ਾਰ ਮੈਸੀ ਆ ਗਿਆ।
ਇਹ ਬਾਰਾਂ ਬਟੇ ਤੇਰਾਂ ਮਾਡਲ ਹੈ ਜੀ, ਕਾਪੀ ਤੇਰਾਂ ਦੀ ਹੈ, ਮਾਰਕਾ ਬਾਰਾਂ ਦਾ ਨਿਕਲਿਆ ਵੀ ਬਾਰਾਂ ਦੇ ਲਾਸਟ ਦਾ।
ਹਾਂਜੀ, ਠੀਕ ਹੈ ਜੀ।
ਟਰੈਕਟਰ ਪੂਰਾ ਚੰਗਾ ਹੈ ਵੀ, ਨਾਲ ਅੱਸੀ ਪੈਂਹਠ ਟਾਇਰ ਆ ਦੁਬਾਰੇ ਦੇ, ਇੰਜਨ ਗੇਅਰ ਦਾ ਪੂਰਾ ਓਕੇ ਆ।
ਇੰਜਨ ਗੇਅਰ ਦਾ ਓਕੇ ਹੈ। ਟਰੈਕ ਪੀਵੀ ਨੰਬਰ ਹੈ, ਪੀਵੀ ਜ਼ੀਰੋ ਛੇ ਨੰਬਰ ਹੈ ਮਿੱਤਰੋ।
ਪੀਵੀ ਨੰਬਰ ਹੈ ਵੀ, ਪੀਵੀ ਜ਼ੀਰੋ ਛੇ।
ਟਰੈਕਟਰ ਚੰਗਾ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਸਾਈਡ ਗੇਅਰ ਚ ਆ ਗਿਆ।
ਇਹ ਸਾਈਡ ਗੇਅਰ ਆ ਗਿਆ ਜੀ, ਉਹ ਸੈਂਟਰ ਸੀਗਾ।
ਮਾਡਲ ਉਹ ਸੈਂਟਰ, ਇਹ ਸਾਈਡ।
ਹਾਂਜੀ, ਇਹ ਪਚਵੰਜਾ ਐਚ ਪੀ 'ਚ ਆ ਗਿਆ।
ਤੇ ਪਚਵੰਜਾ ਇਹ ਪਾਵਰ ਹੈ, ਉਹ ਸਿੰਪਲ ਹੈ।
ਇਹ ਪਾਵਰ ਵੀ ਆ ਗਿਆ, ਉਹ ਸਿੰਪਲ ਹੈ। ਹਾਂ,
ਇਹਦਾ ਮਾਡਲ ਬਾਰਾਂ ਬਟੇ ਤੇਰਾਂ ਤੇ ਰੇਟ?
ਇਹਦਾ ਤਿੰਨ ਪੈਂਹਠ ਰੇਟ ਹੈ ਜੀ, ਇਹ ਦੇ ਦਾਂਗੇ ਤਿੰਨ ਪੈਂਤੀ ਦਾ, ਮੌਕੇ ਤੇ ਹੋਰ ਕਰ ਲਾਂਗੇ।
ਹਾਂਜੀ, ਮੌਕੇ ਤੇ ਹੋਰ ਵੀ ਡਿਸਕਾਊਂਟ ਹੋ ਜੂ ਮਿੱਤਰੋ।
ਹਾਂ,
ਮੂਰੇ ਪੈਂਤੀ ਵਾਲਾ ਆ ਗਿਆ ਸੋਨਾਲੀਕਾ, ਇਹਦੇ ਬਾਰੇ ਦੱਸੀ।
ਇਹ ਡਬਲ ਕਲੱਚ ਪਾਵਰ ਸਟੀਅਰਿੰਗ ਹੈ ਜੀ।
ਇਹ ਡਬਲ ਕਲੱਚ ਹੈ ਹਰਮਨ?
ਹਾਂਜੀ, ਡਬਲ ਜੀ।
ਡਬਲ ਕਲੱਚ ਆ ਗਿਆ ਟਰੈਕਟਰ ਮਿੱਤਰੋ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਪੰਦਰਾਂ ਮਾਡਲ ਤੇ ਡਬਲ ਡਿਸਟ੍ਰੀਬਿਊਟਰ ਚ,
ਸਾਢੇ ਤਿੰਨ ਡਿਮਾਂਡ ਹੈ ਜੀ ਇਹਦੀ, ਆਪਣਾ ਸਵਾ ਤਿੰਨ ਦਾ ਦੇ ਦਾਂਗੇ ਇਹ।
ਸਵਾ ਤਿੰਨ ਦਾ ਇਹ ਬਣੂ ਮਿੱਤਰੋ।
ਹਾਂ, ਡਿਸਟ੍ਰੀਬਿਊਟਰ ਇਹਦੇ ਵੀ ਸਿੰਗਲ ਹੀ ਹੈ।
ਡਬਲ ਨਹੀਂ ਲੱਗਿਆ ਹੋਇਆ, ਸਿੰਗਲ ਹੁੰਦਾ, ਸਿੰਗਲ।
ਨਾ ਨਾ, ਸਿੰਗਲ ਹੁੰਦਾ ਇਹ ਵੀ। ਹਾਂ, ਪੈਂਤੀ ਵਾਲਿਆਂ ਦੇ ਸਿੰਗਲ ਹੀ ਆਉਂਦਾ ਜ਼ਿਆਦਾਤਰ।
ਠੀਕ ਹੈ। ਤੇ ਇਸ ਤੋਂ ਇਲਾਵਾ ਹਰਮਨ ਹੋਰ ਵੀ ਹੁੰਦੇ ਆ?
ਹੋਰ ਵੀ ਟਰੈਕਟਰ ਹੈਗੇ ਜੀ ਆਪਣੇ ਕੋਲ, ਸਵਰਾਜ ਹੈਗੇ ਇੱਕ ਦੋ, ਹੋਰ ਵੀ ਅੱਠ ਸੌ ਪਚਵੰਜਾ ਛੱਤੀ ਦੀ ਵੀ ਹੈਗੇ ਇੱਕ ਦੋ।
ਠੀਕ ਹੈ ਜੀ,
ਹਾਂ, ਬਾਕੀ ਘਰੇ ਵੀ ਖੜੇ ਵਾਲੇ ਤਿਆਰ ਕਰਨ ਵਾਲੇ, ਮਾੜੇ ਮੋਟੇ ਪੈਂਪ ਵਗੈਰਾ ਰੰਗ ਕਰਾਉਣ ਵਾਲੇ ਹੁੰਦੇ, ਧੋਆ ਧਾਵੀ ਕਰਨ ਵਾਲੀ ਹੁੰਦੀ ਆ।
ਠੀਕ ਹੈ ਜੀ।
ਹਾਂਜੀ, ਪਿੰਡ ਆਪਣਾ ਲਾਲੇ ਨਾਲ ਤਲਵੰਡੀ ਸਾਬੋ ਦੇ ਨਾਲ ਆ, ਨੌਰਾ ਆਪਣਾ ਤਲਵੰਡੀ ਆ, ਇੱਥੇ ਹੀ ਟਰੈਕਟਰ ਹੁੰਦੇ ਆਪਣੇ।
ਤੇ ਪਿੰਡ ਕਿਹੜਾ? ਠੀਕ ਹੈ ਜੀ,
ਫੋਨ ਕਰਕੇ ਕਦੋਂ ਮਰਜ਼ੀ ਆ ਸਕਦਾ ਬੰਦਾ।
ਠੀਕ ਹੈ। ਮੋਬਾਈਲ ਨੰਬਰ ਕਿੰਨਾ ਜੀ?
ਮੋਬਾਈਲ ਨੰਬਰ ਆਪਣਾ ਅਠੱਤਰ ਅੱਠ ਸੌ ਅਠਾਸੀ ਜ਼ੀਰੋ ਛੱਤੀ ਸਤੱਤਰ ਜੀ, ਸੱਤ ਅੱਠ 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 ਜ਼ੀਰੋ ਤਿੰਨ ਛੇ ਸੱਤ ਸੱਤ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹਰਮਨ ਜਾਣਕਾਰੀ ਦੇਣ ਲਈ।
ਠੀਕ ਹੈ ਜੀ, ਠੀਕ ਹੈ।
ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।